ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਹੋ ਸਕਦਾ ਤੁਸੀਂ ਠੀਕ ਠਾਕ ਹੀ ਹੋਵੋਗੀਆਂ। ਸਾਰੀਆਂ ਭੈਣਾਂ ਨੂੰ ਠੀਕ ਠਾਕ ਰੱਖੇ ਪਰਮਾਤਮਾ, ਤੰਦਰੁਸਤੀਆਂ ਦੇਵੇ, ਅੰਗ ਸੰਗ ਸਹਾਈ ਹੋਵੇ। ਮੈਂ ਸੁਖਵਿੰਦਰ ਕੌਰ ਛਾਬੜਾ, ਜੋ ਵੀ ਕੋਈ ਗੀਤ, ਬੋਲੀਆਂ ਜਾਂ ਤਮਾਸ਼ਾ ਪਾਉਣੀ ਵੀਡੀਓ 'ਤੇ, ਵੀਡੀਓ ਬਣਾ ਕੇ, ਅਤੇ ਤੁਸੀਂ ਕਮੈਂਟ ਕਰਕੇ ਦੱਸਿਆ ਕਰੋ ਜਿੱਥੋਂ ਵੀ ਕੋਈ ਗਲਤੀ ਹੈ। ਭੈਣਾਂ ਹੀ ਗਲਤੀ ਕੱਢਦੀਆਂ ਹੁੰਦੀਆਂ ਅਤੇ ਭੈਣਾਂ ਹੀ ਦੱਸਦੀਆਂ ਹੁੰਦੀਆਂ। ਲੈ ਸੁਣੋ ਲੋਕ ਗੀਤ। ਕਾਂਟੇ ਤਾਂ ਮੇਰੇ ਮਾਪਿਆਂ ਨੇ ਪਾਤੇ, ਵੇ ਤੂੰ ਹਾਰ ਕਰਾ ਦੇ ਆ ਜਾ ਬਣ ਕੇ। ਏ ਜੀ ਕਦੋਂ ਆਉਂਗੇ, ਜੀ ਕਦੋਂ ਆਵੋਂਗੇ ਰੇਲਾਂ 'ਤੇ ਚੜ੍ਹ ਕੇ। ਜੀ ਸੁਪਨਾ ਆਇਆ ਸੀ, ਆਇਆ ਸੀ ਵੱਡੇ ਤੜਕੇ। ਜੀ ਤੁਸੀਂ ਆਉਂਦੇ ਆ, ਜੀ ਆਉਂਦੇ ਆ ਰੇਲਾਂ 'ਤੇ ਚੜ੍ਹ ਕੇ। ਜੀ ਕੋ ਜਦੋਂ ਰੇਲਾਂ ਜਦੋਂ ਜੀ ਰੇਲਾਂ ਉਤਰਿਆਂ ਦੀ ਜੁੱਤੀ ਵੀ ਖੜਕੇ। ਜੀ ਜਦੋਂ ਮਹਿਲਾਂ 'ਚ ਵੜੇ, ਮਹਿਲੀਂ ਵੜਦਿਆਂ ਦਾ ਚੀਰਾ ਚਮਕੇ। ਜੀ ਜਦੋਂ ਪੌੜੀ ਸੀ ਚੜ੍ਹਦੇ, ਪੌੜੀ ਚੜ੍ਹਦਿਆਂ ਦੀ ਕਲਗੀ ਵੀ ਚਮਕੇ।
ਜੀ ਮੈਂ ਲਿਆਉਣੀ ਆਂ, ਲਿਆਉਣੀ ਆਂ ਮਿੱਠਾ ਦੁੱਧ ਕਰਕੇ। ਜੀ ਤੁਸੀਂ ਪੀ ਲੈਣਾ, ਪੀ ਲੈਣਾ ਘਟ ਘਟ ਕਰਕੇ। ਜੀ ਆਪਾਂ ਗੱਲਾਂ ਕਰੀਏ, ਗੱਲਾਂ ਕਰੀਏ ਕੋਠੇ 'ਤੇ ਚੜ੍ਹ ਕੇ। ਜੀ ਆਪਾਂ ਲੜਨਾ, ਲੜਨਾ ਹੈ ਲਾਏ ਹੱਥ ਕਰਕੇ। ਜੀ ਜੋ ਕਹਿਣਾ, ਜੋ ਕਹਿਣਾ ਕਹਿ ਲੈਣਾ ਅੰਦਰ ਵੜ ਕੇ। ਜੀ ਆਪਾਂ ਰਹਿਣਾ, ਰਹਿਣਾ ਹੈ ਲੋਕਾਂ ਤੋਂ ਡਰ ਕੇ। ਜੀ ਸਾਨੂੰ ਛੱਡ ਗਏ ਸੀ, ਛੱਡ ਗਏ ਸੀ ਜੀ। ਜੀ ਸਾਨੂੰ ਛੱਡ ਛੱਡ ਗਏ, ਛੱਡੇਗਾ, ਛੱਡ ਗਏ ਸੀ, ਛੱਡ ਗਏ ਸੀ ਬੇਦਾਵੇ ਕਰਕੇ। ਜੀ ਸਾਨੂੰ ਛੱਡ ਗਏ ਸੀ, ਛੱਡ ਗਏ ਸੀ ਬੇਦਾਵੇ ਕਰਕੇ।